ਬਾਣੀ 'ਚ ਇੱਕ ਬੜੀ ਸੋਹਣੀ ਉਦਾਹਰਣ ਹੈ। ਹੋਇਆ ਕੀ, ਇੱਕ ਘਰ ਵਿੱਚ ਪਿਆ ਸੀ ਦੀਵਾ। ਉਹ ਜਿੰਨਾ ਚਿਰ ਦੀਵੇ ਦੇ ਵਿੱਚ ਤੇਲ ਸੀ, ਬੱਤੀ ਬਲਦੀ ਰਹੀ ਤੇ ਘਰ ਵਿੱਚ ਪਈਆਂ ਵਸਤੂਆਂ ਦਿਖਾਈ ਦਿੰਦੀਆਂ ਰਹੀਆਂ। ਤੇਲ ਬਲ ਗਿਆ, ਮੱਚ ਗਿਆ, ਹੌਲੀ ਹੌਲੀ ਬੱਤੀ ਬੁਝ ਗਈ, ਉਹ ਘਰ ਵਿੱਚ ਪਈਆਂ ਵਸਤੂਆਂ ਨਜ਼ਰੀਂ ਆਉਣੋਂ ਹਟ ਗਈਆਂ। ਮਹਾਰਾਜ ਕਹਿੰਦੇ, ਵੇਖ, ਚਾਹੇ ਤੂੰ ਰਾਜਾ ਐ ਮਹਿਲ ਵਿੱਚ ਰਹਿਣਾ ਤੇ ਚਾਹੇ ਭਿਖਾਰੀ ਐ ਕੁੱਲੀ ਵਿੱਚ ਰਹਿਣਾ, ਓਨੇ ਦਿਨ ਹੀ ਜ਼ਬਾਨ ਦੀ ਬੱਤੀ ਚੱਲਣੀ ਐ ਜਿੰਨੇ ਦਿਨ ਤੇਰੇ ਅੰਦਰ ਸਵਾਸਾਂ ਦਾ ਤੇਲ ਐ। ਜਿੱਦਣ ਸਾਹਾਂ ਦਾ ਤੇਲ ਗਿਆ ਮੁੱਕ, ਬੱਤੀ ਜਾਣੀ ਐ ਬੁਝ। ਰਾਜਾ ਐ ਜਾਂ ਗਰੀਬੜਾ ਐ, ਕੋਈ ਮਾਇਨੇ ਨਹੀਂ ਰੱਖਦਾ। ਜਦੋਂ ਹਨੇਰਾ ਹੀ ਹੋ ਗਿਆ, ਕੀ ਪਤਾ ਹੈ।